ਨਿਰੰਕਾਰ ਹੈ। ਇਹ ਨਿਰੰਕਾਰ ਹੈ, ਆਪ ਪ੍ਰਗਟ ਹੋਇਆ, ਮੇਰੀ ਤਸੱਲੀ ਹੋ ਗਈ। ਆਪਾਂ ਕਈ ਵਾਰੀ ਇਤਿਹਾਸ ਵਿੱਚ ਸੁਣਦੇ ਆ ਨਾ ਕਿ ਸਾਈਂ ਮੀਆਂ ਮੀਰ ਗੁਰੂ ਘਰ ਦਾ ਬੜਾ ਪ੍ਰੇਮੀ ਸੀ। ਸਾਈਂ ਮੀਆਂ ਮੀਰ ਤੇ ਆਪ ਇੱਕ ਪੈਗੰਬਰ ਮੰਨਿਆ ਜਾਂਦਾ ਸੀ। ਮੁਗਲਾਂ ਦਾ ਉਹ ਖਾਨਦਾਨੀ ਗੁਰੂ ਸੀਗਾ, ਕੁਲ ਗੁਰੂ ਜਿਹਨੂੰ ਕਹਿ ਦਈਏ। ਪਰ ਕਦੀ ਇਹ ਵਿਚਾਰ ਕੇ ਵੇਖਿਆ ਜੇ ਵੀ ਉਹ ਗੁਰੂ ਨਾਨਕ ਦੇ ਘਰ ਦਾ ਸੇਵਕ ਕਿੱਦਾਂ ਬਣ ਗਿਆ, ਉਹ ਗੁਰੂ ਅਰਜਨ ਦੇਵ ਜੀ ਦਾ ਸੇਵਕ ਕਿੱਦਾਂ ਬਣ ਗਿਆ? ਇਸ ਚੀਜ਼ ਤੇ ਜਦੋਂ ਮੈਂ ਸਟੱਡੀ ਕੀਤੀ, ਮੈਨੂੰ ਪਤਾ ਚੱਲਿਆ, ਇੱਕ ਗੁਰੂ ਅਰਜਨ ਦੇਵ ਦੇ ਸਮੇਂ ਵਜ਼ੀਰ ਖਾਨ ਹੋਇਆ ਸੂਬੇਦਾਰ, ਇੱਕ ਵਜੀਦ ਖਾਨ ਗੁਰੂ ਗੋਬਿੰਦ ਸਿੰਘ ਦੇ ਵੇਲੇ ਹੋਇਆ, ਵਜੀਦ ਖਾਨ ਇਹ ਸਰਹੰਦ ਦਾ ਸੂਬੇਦਾਰ ਹੋਇਆ। ਇੱਕ ਗੁਰੂ ਅਰਜਨ ਦੇਵ ਦੇ ਵੇਲੇ ਹੋਇਆ, ਉਹਦਾ ਨਾਂ ਵਜ਼ੀਰ ਖਾਨ। ਉਹ ਵਜ਼ੀਰ ਖਾਨ ਦੇ ਘਰੇ ਔਲਾਦ ਨਹੀਂ ਹੈਗੀ। ਮੇਰੀਓ ਭੈਣੋ, ਤੁਸੀਂ ਵੀ ਗੌਰ ਕਰਿਓ, ਕਿਉਂਕਿ ਮੈਨੂੰ ਦਰਸ਼ਨ ਨਹੀਂ ਹੋ ਰਹੇ ਭੈਣਾਂ ਦੇ, ਇਸ ਲਈ ਸੰਬੋਧਨ ਕਰਨਾ ਪਿਆ। ਵਜ਼ੀਰ ਖਾਨ ਦੇ ਘਰੇ ਔਲਾਦ ਨਹੀਂ ਹੈ। ਕੁਲ ਦੇਵਤਾ ਜਿਹੜਾ ਉਹਨਾਂ ਦਾ, ਕੁਲ ਗੁਰੂ ਜਿਹੜਾ ਉਹਨਾਂ ਦਾ ਸਾਈਂ ਮੀਆਂ ਮੀਰ, ਇਹਨੂੰ ਸੱਦਿਆ ਘਰੇ, ਦਾਵਤ ਦਿੱਤੀ ਹੈ ਖਾਣੇ ਦੀ। ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਜਦੋਂ ਆਪਾਂ ਕਿਸੇ ਸੰਤ ਮਹੰਤ ਨੂੰ, ਕਿਸੇ ਭਾਵੇਂ ਗ੍ਰੰਥੀ ਸਿੰਘ ਨੂੰ ਘਰੇ ਸੱਦੀਏ ਪ੍ਰਸ਼ਾਦੇ ਤੇ, ਤੇ ਪ੍ਰਸ਼ਾਦਾ ਛਕਣ ਤੋਂ ਬਾਅਦ ਉਹ ਕਹਿੰਦਾ ਨਾ ਵੀ ਆਪਾਂ ਅਰਦਾਸ ਕੀ ਕਰਨੀ ਹੈ ਜੀ। ਇਸੇ ਤਰ੍ਹਾਂ ਸਾਈਂ ਮੀਆਂ ਮੀਰ ਨੇ ਆਖਿਆ ਵੀ ਕੀ ਦੁਆ ਪੜ੍ਹਨੀ ਹੈ ਖੁਦਾ ਨੂੰ। ਦੋਵੇਂ ਜੀ ਹੱਥ ਜੋੜ ਕੇ ਖਲੋ ਗਏ। ਵਜ਼ੀਰ ਖਾਨ, ਮਹਾਰਾਜ, ਸਭ ਕੁਝ ਅੱਲਾ ਨੇ ਦਿੱਤਾ ਏ, ਪਰ ਇਹ ਧਨ ਦੌਲਤ ਦਾ, ਇਹ ਸ਼ੋਹਰਤ ਦਾ, ਇਹ ਵਜ਼ੀਰੀਆਂ ਦਾ ਵਾਰਸ ਕੋਈ ਨਹੀਂ ਹੈਗਾ, ਅੱਲਾ ਕੋਲੋਂ ਇੱਕ ਪੁੱਤਰ ਲੈ ਦਿਓ। ਅੱਖਾਂ ਬੰਦ ਕੀਤੀਆਂ, ਸਮਾਧੀ ਖੋਲ੍ਹੀ, ਕਹਿਣ ਲੱਗਾ, ਵਜ਼ੀਰ ਖਾਨ, ਤੇਰੇ ਭਾਗਾਂ ਵਿੱਚ ਔਲਾਦ ਲਿਖੀ ਨਹੀਂ ਹੈ। ਉਦਾਸ ਰਹਿਣ ਲੱਗ ਪਏ ਵੀ ਹੁਣ ਸਾਈਂ ਮੀਆਂ ਮੀਰ ਨੇ ਜਵਾਬ ਦੇ ਦਿੱਤਾ, ਹੁਣ ਕੀ ਕਰੀਏ? ਉਸ ਘਰ ਦੇ ਵਿੱਚ ਇੱਕ ਸਿੱਖ ਤੇ ਸਿੱਖਣੀ ਨੌਕਰ ਸੀ ਉਹਨਾਂ ਦੇ ਨਿੱਜੀ। ਉਹਨਾਂ ਦੀ ਅੱਡ ਵੀ ਸਟੋਰੀ ਹੈ ਵੀ ਵਜ਼ੀਰ ਖਾਨ ਦੇ ਜਲੋਧਰ ਦਾ ਫੋੜਾ ਸੀ ਇੱਥੇ। ਜਲੋਧਰ ਦਾ ਫੋੜਾ ਉਹ ਹੁੰਦਾ ਜਿਹੜਾ ਭਰ ਜਾਂਦਾ, ਫਿਸ ਜਾਂਦਾ, ਭਰ ਜਾਂਦਾ, ਫਿਸ ਜਾਂਦਾ, ਰੋਜ਼ ਤੜਫਦਾ ਸੀ। ਸਿੱਖ ਘਰ ਵਿੱਚ ਨੌਕਰ ਹੈ ਤੇ ਸੁਖਮਨੀ ਸਾਹਿਬ ਦਾ ਪਾਠ ਕਰਦਾ ਏ। ਇੱਕ ਦਿਨ ਕੋਲ ਬੁਲਾ ਕੇ ਕਹਿੰਦਾ, ਕਿਹੜਾ ਕਲਾਮ ਪੜ੍ਹਦਾ? ਜਿੰਨਾ ਚਿਰ ਮੈਂ ਤੇਰਾ ਕਲਾਮ ਸੁਣਦਾ, ਮੈਨੂੰ ਆਰਾਮ ਮਿਲਦਾ, ਉਦੋਂ ਬਾਅਦ ਫਿਰ ਪੀੜ ਹੋਣ ਲੱਗ ਜਾਂਦੀ ਏ। ਉਹਨੇ ਦੱਸਿਆ ਕਿ ਇਹ ਕਲਾਮ ਸਤਿਗੁਰੂ ਗੁਰੂ ਨਾਨਕ ਦੇ ਘਰ ਦਾ ਏ, ਗੁਰੂ ਅਰਜਨ ਦੇਵ ਜੀ ਦਾ। ਚੱਲ ਤੈਨੂੰ ਦਰਸ਼ਨ ਕਰਾ ਲਿਆਵਾਂ। ਉਹਨੇ ਉਸ ਦਿਨ ਤੋਂ ਕਿਹਾ ਵੀ ਤੂੰ ਹੋਰ ਕੋਈ ਕੰਮ ਨਹੀਂ ਕਰਨਾ, ਮੇਰੇ ਕੋਲ ਬਹਿ ਕੇ ਕਲਾਮ ਹੀ ਪੜ੍ਹੀ ਜਾਇਆ ਕਰ। ਉਹ ਸਿੱਖ ਸਾਰਾ ਦਿਨ ਵਜ਼ੀਰ ਖਾਨ ਦੇ ਕੋਲ ਸੁਖਮਨੀ ਸਾਹਿਬ ਹੀ ਪੜ੍ਹਦਾ ਰਹਿੰਦਾ ਸੀ। ਇੱਕ ਦਿਨ ਉਹਨੂੰ ਸੱਦ ਕੇ ਉੱਥੇ ਲੈ ਗਿਆ ਅੰਮ੍ਰਿਤਸਰ।
ਬੇਨਤੀ ਕੀਤੀ, ਮਹਾਰਾਜ, ਇਹਦੇ ਜਲੋਧਰ ਦਾ ਫੋੜਾ ਕਰ ਦਿਓ ਕਿਰਪਾ। ਕਾਰ ਸੇਵਾ ਚੱਲਦੀ ਪਈ ਸੀ ਸਰੋਵਰ ਦੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਵੱਲ ਇਸ਼ਾਰਾ ਕੀਤਾ, ਕਹਿੰਦੇ, ਉਹ ਬੁੱਢੇ ਦਾ ਖਹਿੜਾ ਨਾ ਛੱਡੀਂ, ਉਹ ਤੇਰਾ ਇਲਾਜ ਕਰ ਦੂਗਾ। ਬਾਬਾ ਬੁੱਢਾ ਸਾਹਿਬ ਵੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਤੇ ਟੋਕਰੀ ਚੁੱਕੀ ਹੋਈ ਆ। ਬਾਰ-ਬਾਰ ਜਦੋਂ ਲੰਘਦੇ ਤਾਂ ਉਹਦੇ ਪੈਰ ਫੜਦਾ, ਮੇਰਾ ਫੋੜਾ ਠੀਕ ਕਰ ਦਿਓ। ਬਾਬਾ ਜੀ ਕਹਿੰਦੇ, ਚੱਲ ਪੈ ਲੰਮੇ। ਉਹ ਲੰਮੇ ਪਿਆ ਤੇ ਬਾਬਾ ਜੀ ਨੇ ਦੋ ਹੱਥਾਂ ਨਾਲ ਉੱਤੋਂ ਜੋੜ ਕੇ ਖਾਲੀ ਟੋਕਰਾ ਮਾਰਿਆ ਉਹਦੇ, ਉਹ ਫੋੜਾ ਫਿਸ ਗਿਆ। ਫਿਸ ਗਿਆ ਤੇ ਸੇਵਕ ਨੂੰ ਕਿਹਾ, ਇਹਦਾ ਸਾਫ਼ ਕਰ ਦੇ। ਉਹਨੇ ਸਾਫ਼ ਕਰਤਾ। ਇੰਨੇ ਨੂੰ ਗਰਮ ਗਰਮ ਕੜਾਹ ਪ੍ਰਸ਼ਾਦ ਆਇਆ। ਉਹਨੂੰ ਕੜਾਹ ਪ੍ਰਸ਼ਾਦ ਖੁੱਲ੍ਹਾ ਦਿੱਤਾ ਕਿ ਛਕ ਲਾ। ਛਕ ਲਿਆ। ਜਿਹੜਾ ਹੱਥਾਂ ਨੂੰ ਘਿਓ ਲੱਗਾ ਸੀਗਾ, ਪੱਕਿਆ ਹੁੰਦਾ ਇਹ ਘਿਓ ਅੱਗ ਦੇ ਉੱਤੇ, ਉਹਨੂੰ ਕਿਹਾ ਵੀ ਇਹ ਫੋੜੇ ਉੱਤੇ ਮਲ ਲਾ। ਉਹ ਫੋੜੇ ਉੱਤੇ ਮਲ ਲਿਆ, ਉਹਦਾ ਫੋੜਾ ਠੀਕ ਹੋ ਗਿਆ ਸੀ। ਉਹ ਪ੍ਰੇਮੀ ਗੁਰਸਿੱਖ ਉਹਨਾਂ ਦੇ ਘਰ ਵਿੱਚ ਹੈ। ਹੁਣ ਬੇਗਮ ਨਿਰਾਸ਼ ਰਹਿੰਦੀ ਏ ਤੇ ਸਿੱਖਣੀ ਕਹਿਣ ਲੱਗੀ ਵੀ ਬੀਬੀ ਜੀ, ਨਾਰਾਜ਼ ਕਿਉਂ? ਕਹਿੰਦੀ, ਨਿਰਾਸ਼ ਨਾ ਰਵਾਂ ਤੇ ਹੋਰ ਕੀ ਕਰਾਂ? ਪੁੱਤਰ ਦੀ ਲਾਲਸਾ ਏ। ਤੇ ਸਾਈਂ ਮੀਆਂ ਮੀਰ ਕਹਿੰਦੇ, ਤੁਹਾਡੇ ਭਾਗਾਂ 'ਚ ਹੈ ਹੀ ਨਹੀਂ। ਉਹ ਕਹਿਣ ਲੱਗੀ, ਤੁਸੀਂ ਚੱਲੋ ਉੱਥੇ ਅੰਮ੍ਰਿਤਸਰ, ਗੁਰੂ ਨਾਨਕ ਦੇ ਘਰ ਤੋਂ ਕੋਈ ਖਾਲੀ ਨਹੀਂ ਮੁੜਦਾ, ਚੱਲੋ। ਇੱਥੇ ਆਏ, ਸਰੋਵਰ ਦੀ ਸੇਵਾ ਚੱਲਣ ਡਈ ਹੈ, ਸਿਆਲ ਦੇ ਦਿਨ ਹੈ। ਮਹਾਰਾਜ ਨੇ ਤੰਬੂ ਲੱਗੇ ਹੋਏ ਨੇ ਸੰਗਤਾਂ ਦੇ, ਤੇ ਤੰਬੂਆਂ ਦੇ ਵਿੱਚ ਸਿੱਖ ਰਹਿ ਰਹੇ ਨੇ, ਠੰਡ ਬਹੁਤ ਜ਼ਿਆਦੀ ਹੈ। ਤੇ ਸਿੱਖਾਂ ਦੀ ਡਿਊਟੀ ਲਾਈ ਹੈ, ਪਾਸੇ ਪਿੰਡਾਂ ਚੋਂ ਪਾਥੀਆਂ ਮੰਗ ਕੇ ਲਿਆਓ ਤੇ ਉਹਨਾਂ ਪਾਥੀਆਂ ਦੇ ਚੰਡੇ ਲਾ ਦਿਓ, ਧੂੰਏਂ ਲਾ ਦਿਓ, ਰਾਤ ਤੰਬੂਆਂ ਦੇ ਵਿਚਾਲੇ ਅੱਗ ਬਲਦੀ ਰਵੇ ਤੇ ਨਿੱਘ ਰਵੇ। ਦੋ ਦਿਨ ਪਾਥੀਆਂ ਢੋਂਦੇ ਰਹੇ ਵਜ਼ੀਰ ਖਾਨ, ਲਾਹੌਰ ਦਾ ਸੂਬੇਦਾਰ। ਤੀਜੇ ਦਿਨ ਛੁੱਟੀ ਮੰਗੀ ਹੈ। ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਕਹਿੰਦੇ ਵੀ ਤੁਹਾਡੀ ਕੋਈ ਵਿਥਿਆ? ਹੱਥ ਜੋੜੇ, ਕਹਿਣ ਲੱਗੇ, ਜੀ ਪੁੱਤਰ ਦੀ ਦਾਤ ਲੈਣ ਆਏ ਹਾਂ। ਮਹਾਰਾਜ ਕਹਿੰਦੇ, ਪੁੱਤ ਤੇ ਤੁਹਾਡੇ ਸੱਤ ਜਨਮਾਂ ਤੱਕ ਨਹੀਂ ਹੈਗੇ। ਨਿਰਾਸ਼ ਹੋ ਕੇ ਤੁਰ ਪਏ। ਘਰ ਵਾਲਾ ਕਹਿੰਦਾ, ਤੈਨੂੰ ਮੈਂ ਕਿਹਾ।